ਅੰਮ੍ਰਿਤਸਰ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਨੇ America ਤੋਂ Deport ਹੋ ਕੇ ਆਏ ਇੱਕ ਨੌਜਵਾਨ ਸਮੇਤ ਚਾਰ ਨੌਜਵਾਨਾਂ ਨੂੰ 6 ਕਿਲੋ ਹੈਰੋਇਨ ਸਮੇਤ ਕਾਬੂ ਕਰ ਲਿਆ। ਬਰਾਮਦ ਕੀਤੀ ਹੈਰੋਇਨ ਦੀ ਕੀਮਤ 42 ਕਰੋੜ ਰੁਪਏ ਦੱਸੀ ਜਾ ਰਹੀ ਹੈ। ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਦੇ ਸੰਬੰਧ ਪਾਕਿਸਤਾਨ ਤਸਕਰਾਂ ਨਾਲ ਹੈ, ਜਿਨ੍ਹਾਂ ਦੇ ਨਿਰਦੇਸ਼ਾਂ ਤੇ ਹੈਰੋਇਨ ਦੀ ਖੇਪ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਪਹੁੰਚਾਇਆ ਜਾਂਦਾ ਸੀ। ਅੰਮ੍ਰਿਤਸਰ ਪੁਲਿਸ ਵੱਲੋਂ ਚਾਰ ਨੌਜਵਾਨਾਂ ਨੂੰ 6 ਕਿਲੋ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ, ਜੋ ਪਾਕਿਸਤਾਨੀ ਤਸਕਰਾਂ ਦੇ ਨਿਰਦੇਸ਼ਾਂ ਤੇ ਹੈਰੋਇਨ ਤਸਕਰੀ ਦਾ ਕੰਮ ਕਰਦੇ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਵੱਲੋਂ ਹੈਰੋਇਨ ਦੇ ਨਾਲ-ਨਾਲ ਡਰੋਨ ਰਾਹੀਂ ਹਥਿਆਰ ਵੀ ਮੰਗਵਾਏ ਜਾ ਚੁੱਕੇ ਨੇ। ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਨੌਜਵਾਨਾਂ 'ਚ ਇੱਕ ਨਾਬਾਲਗ ਹੈ। ਇਸ ਦੇ ਨਾਲ ਹੀ ਇੱਕ ਨੌਜਵਾਨ ਟੌਂਕੀ ਲਗਾ ਕੇ ਅਮਰੀਕਾ ਗਿਆ ਸੀ, ਜਿਸ ਨੇ ਵਾਪਸ ਆਉਣ ਤੋਂ ਬਾਅਦ ਹੈਰੋਇਨ ਤਸਕਰੀ ਦਾ ਕਾਰੋਬਾਰ ਸ਼ੁਰੂ ਕਰ ਦਿੱਤਾ ਅਤੇ ਹੈਰੋਇਨ ਦੀ ਤਸਕਰੀ WhatsApp ਰਾਹੀਂ ਕੀਤੀ ਜਾਂਦੀ ਹੈ।
ਔਰ ਬਲਵਿੰਦਰ ਸਾਡੇ CIA 3 ਦੇ ਇੰਚਾਰਜ ਤੇ ਸਾਰੀ ਇਹਨਾਂ ਦੀ ਟੀਮ ਦਿੱਲੀ, ਇਹਨਾਂ ਨੂੰ ਮੁਬਾਰਕਬਾਦ ਹੈ ਕਿ ਬਹੁਤ ਅੱਛਾ ਹੈ, ਇੱਕ ਬਹੁਤ ਵੱਡਾ ਇੰਟਰਨੈਸ਼ਨਲ ਡਰੱਗ ਕਾਰਟਲ ਜਿਹਨੂੰ ਕਹਿ ਸਕਦੇ ਹੋ, ਉਹ ਸਮੈਸ਼ ਹੋਇਆ ਔਰ ਅੱਗੇ ਇਸ 'ਚ ਉਮੀਦ ਹੈ ਕਿ ਬਹੁਤ ਜਲਦੀ ਸਾਨੂੰ ਹੋਰ ਬਰਾਮਦਗੀ ਹੋਏਗੀ, ਬੋਥ ਵੈਪਨਸ ਐਂਡ ਹੈਰੋਇਨ।
ਗ੍ਰਿਫਤਾਰੀਆਂ ਕਿੰਨੀਆਂ ਹੋਈਆਂ ਸਰ ਇਹਦੇ ਵਿੱਚ?
ਚਾਰ। ਇੱਕ ਦਾ ਨਾਮ ਜੁਵੀਨਾਈਲ ਦਾ ਨਹੀਂ ਦੱਸਿਆ ਜੀ, ਬਾਕੀ ਦੱਸ ਦਿੱਤਾ ਤੇ ਜਿਹੜੇ ਮੇਜਰ ਸੀ।
ਇਹ ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬਾਹਰ ਗਿਆ ਸੀ, Deport ਹੋਇਆ, ਕਿ ਉੱਥੋਂ ਹੀ ਇਹੋ ਜਿਹੇ ਕਾਰੋਬਾਰ 'ਚ ਲਿਪਤ ਹੋ ਕੇ ਆਇਆ ਜਾਂ ਕੋਈ?
ਦੇਖੋ, ਜਿਹੜਾ ਆਮ ਆਪਣੇ ਇੱਥੇ ਇੱਕ ਗੱਲ ਦੇਖੀਏ ਕਿ ਟੋਪੋਗ੍ਰਾਫਿਕਲੀ ਜਿਹੜੇ ਬਾਰਡਰ ਦੇ ਨੇੜੇ ਪੈਂਦੇ ਪਿੰਡ, ਉਹਨਾਂ 'ਚ ਜ਼ਿਆਦਾਤਰ ਲੋਕਾਂ ਦੇ ਇਹੋ ਜਿਹੇ ਜਿਹੜੇ ਕੰਟੈਕਟਸ ਬਣ ਜਾਂਦੇ ਆ। ਬਾਹਰ ਵਾਲਾ ਐਂਗਲ ਵੀ ਅਸੀਂ ਦੇਖ ਰਹੇ ਹਾਂ, ਪਰ ਮੈਨੂੰ ਲੱਗਦਾ ਕਿ ਵਾਪਸ ਆ ਕੇ ਹੀ ਜ਼ਿਆਦਾ ਕੰਟੈਕਟਸ ਇਹਨੇ ਬਣਾ ਲਏ ਪਿੰਡਾਂ 'ਚ, ਅੱਗੇ ਤੋਂ ਅੱਗੇ ਸਮਗਲਰ ਹੋਣਾ ਔਰ ਜਿਹੜੇ ਬੰਦੇ ਕੋਰੀਅਰ ਇਹਨੇ ਡਿਵੈਲਪ ਕਰ ਲਏ ਪੈਸੇ ਦੇ ਲਾਲਚ ਦੇ ਵਿੱਚ, ਉੱਥੋਂ ਹੀ ਇਹ ਸਾਰੀ ਗੱਲ ਜਿਹੜੀ ਅੱਗੇ ਆਪਣਾ ਜਿਹੜਾ ਨੈਕਸਸ ਇਹਨਾਂ ਦਾ ਸਿੰਡੀਕੇਟ ਚਲਾ ਰਿਹਾ ਸੀ।
ਇਹਦੇ ਪਰਿਵਾਰ ਦੇ ਮੈਂਬਰ ਕਿੰਨੇ ਕੁ ਇਨਵੋਲਵ ਹੈਗੇ ਸਰ ਇਹਦੇ ਵਿੱਚ?
ਪਰਿਵਾਰ ਦੀ ਅਜੇ ਕੋਈ ਗੱਲ ਨਹੀਂ ਆਈ ਸਾਹਮਣੇ, ਬਟ ਕਿਉਂਕਿ ਅਜੇ ਛੋਟੀ ਉਮਰ ਦਾ ਹੀ ਹੈ, ਉਹ 29 ਸਾਲ ਦਾ ਹੀ ਹੈ ਇਹ, ਤੇ ਮੈਨੂੰ ਲੱਗਦਾ ਕਿ ਇਹਨੇ ਜਿਹੜੀਆਂ ਅਸੀਂ ਸਾਰੇ ਵਰਕ ਕਰ ਰਹੇ ਹਾਂ ਬੜਾ ਪ੍ਰੋਫੈਸ਼ਨਲੀ ਇਸ ਗੱਲ ਤੇ ਕਿ ਜਿਹੜੀਆਂ ਇਹਨੇ ਪਹਿਲੀਆਂ ਕੰਸਾਈਨਮੈਂਟ ਦਿੱਤੀਆਂ, ਉਹਨਾਂ ਦੇ ਉੱਤੇ ਅਸੀਂ ਮੇਨ ਜ਼ੋਰ ਦੇ ਰਹੇ ਹਾਂ ਕਿ ਉੱਥੋਂ ਸਾਨੂੰ ਹੋਰ ਰਿਕਵਰੀ ਹੋਈ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸਰ? ਕਿੰਨੀ ਦੇਰ ਤੋਂ ਕੰਮ ਕਰ ਰਹੇ?
ਕਾਫੀ ਦੇਰ ਤੋਂ ਹੀ ਕਰ ਰਿਹਾ, ਆਲਮੋਸਟ 6-7 ਮਹੀਨੇ ਦਾ, ਕਾਫੀ ਐਕਟਿਵ ਹੈ।
ਸਰ, ਮੁੱਢਲਾ ਕਾਰੋਬਾਰ ਕੀ ਸੀ ਇਹਨਾਂ ਦਾ?
ਮੁੱਢਲਾ ਕਾਰੋਬਾਰ ਇਹਦਾ ਸਕੂਲ ਵੈਨ ਡਰਾਈਵਰ ਹੈ ਇਹ ਜਿਹੜਾ ਆਪਣੇ ਸਰਬਜੀਤ ਹੈ। ਦੂਜੇ ਦੋਨੇ ਅਨਐਮਪਲੋਇਡ ਹੈ, ਬੇਰੁਜ਼ਗਾਰ ਨੇ।
ਸਰ, ਕੀ ਕਾਰਨ ਹੈ ਕਿ ਇੰਨੀ ਸਖਤੀ ਹੋਣ ਦੇ ਬਾਵਜੂਦ ਜਿਹੜਾ ਇਹ ਨਸ਼ਾ ਖਤਮ ਨਹੀਂ ਹੋ ਰਿਹਾ? ਕਿਉਂਕਿ ਸਰਕਾਰ ਨੇ ਵੀ ਇੰਨਾ ਜ਼ੋਰ ਲਾਤਾ, ਫਿਰ ਵੀ ਪੁਲਿਸ ਵੀ ਇੰਨੀ ਸਖਤੀ ਕਰ ਰਹੀ ਹੈ, ਫਿਰ ਵੀ ਕਿਉਂ ਨਹੀਂ ਚੱਲਦਾ?
ਦੇਖੋ ਜੀ, ਪਤਾ ਕੀ ਹੈ, ਕ੍ਰਾਸ ਬਾਰਡਰ ਜਿਹੜੀ ਡਰੋਨ ਦੀ ਮੂਵਮੈਂਟ ਹੈ ਨਾ ਜੀ, ਉਹ ਤੁਹਾਨੂੰ ਪਤਾ ਹੈ ਟੈਕਨੋਲੋਜੀ ਇਹੋ ਜਿਹੀ ਹੈ ਤੇ ਇੰਨਾ ਵੱਡਾ ਸਾਡਾ ਵਾਸਟ ਬਾਰਡਰ, ਉਹਦੇ ਨਾਲ ਪੁਸ਼ਿੰਗ ਕਰੀ ਜਾ ਰਹੀ ਔਰ ਪੈਸੇ ਦੇ ਲਾਲਚ ਦੇ ਵਿੱਚ ਜਿਹੜੇ ਲੋਕ ਨੇ ਉਹ ਰਿਸੀਵਰ ਬਣੇ ਹੋਏ ਆ।
ਮੇਨ ਇਹੀ ਕਾਰਨ ਹੈ। ਇੱਕ ਮੁਲਕ ਨਾਲ ਹੀ ਆਪਣੇ ਤੁਹਾਨੂੰ ਪਤਾ ਉਧਰੋਂ ਪੁਸ਼ਿੰਗ ਹੋ ਰਹੀ ਹੈ ਇੰਟਰਨੈਸ਼ਨਲ ਬਾਰਡਰ ਦੇ ਕ੍ਰਾਸ, ਉਹਦੇ 'ਚ ਹੈਗਾ। ਬਟ ਇਹਦੇ 'ਚ ਕੋਈ ਤੁਸੀਂ ਵੀ ਸਾਰੇ ਸਮਝਦੇ ਹੋ ਕਿ ਕਿੰਨਾ ਨਸ਼ੇ ਨੂੰ ਠੱਲ ਪਈ ਹੈ। ਔਰ ਜੇ ਇਦਾਂ ਹੀ ਆਪਾਂ ਐਨਫੋਰਸਮੈਂਟ ਦੇ ਉੱਤੇ ਸਾਡਾ ਪ੍ਰੈਸ਼ਰ ਹੈਗਾ, ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਐਡਿਕਟਸ, ਜਿਹੜੇ ਐਡਿਕਟਸ ਨੇ ਉਹਨਾਂ ਨੂੰ ਦਾਖਲ ਵੀ ਪੁਲਿਸ ਕਾਫੀ ਵੱਡੇ ਪੱਧਰ ਤੇ ਕਰਾ ਰਹੀ ਹੈ।
ਸਰ, ਬਾਰਡਰ ਤੇ ਇੰਨੀ ਸਖਤੀ
America ਤੋਂ ਹੋ ਕੇ ਕਿੱਥੋਂ ਆਇਆ ਸੀ? ਅਮਰੀਕਾ ਤੋਂ?
America ਦੀ ਗੱਲ ਕਲੀਅਰ ਕਰ ਰਹੇ ਹਾਂ ਅਸੀਂ, ਅਜੇ ਉਹਦੇ ਪਾਸਪੋਰਟ ਵਗੈਰਾ ਡਿਟੇਲਸ ਲੈ ਰਹੇ ਹਾਂ। ਅਜੇ ਗੱਲ ਪ੍ਰੀਲਿਮਿਨਰੀ ਆਈ ਹੈ ਤਾਂ ਮੈਂ ਉਹਨੂੰ ਪੂਰਾ ਆਥੈਂਟਿਕਲੀ ਤੁਹਾਡੇ ਨਾਲ ਸ਼ੇਅਰ ਨਹੀਂ
ਸਰ, ਕਾਰਨ ਕੀ ਹੈ ਕਿ ਛੋਟੀ ਉਮਰ ਦੇ ਬੱਚਿਆਂ ਨੂੰ ਜ਼ਿਆਦਾ ਨਾਲ ਜੋੜਿਆ ਜਾ ਰਿਹਾ ਹੈ?
ਮੈਂ ਤਾਂ ਤੁਹਾਨੂੰ ਦੱਸੀ ਜਾ ਰਿਹਾ, ਜਿੱਦਾਂ ਹੁਣ ਅਨਐਮਪਲੋਇਡ ਬੰਦੇ ਆ ਤੇ ਆਪਣੇ ਪੈਸੇ ਦੇ ਲਾਲਚ ਨਾਲ ਜੀ।
ਪਰ ਇਹ ਨਹੀਂ ਲੱਗਦਾ ਕਿ ਉਹਨਾਂ ਦੀ ਜ਼ਮਾਨਤ ਜਲਦੀ ਹੋ ਜਾਂਦੀ, ਇਸ ਕਰਕੇ ਨਾਲ ਜੋੜ?
ਇਹ ਜ਼ਮਾਨਤ ਤਾਂ ਨਹੀਂ, ਜੁਵੀਨਾਈਲ ਇੱਕੋ ਹੀ ਸੀ, ਬਾਕੀ ਤਾਂ ਮੇਜਰ ਹੀ ਨੇ ਜੀ।
ਠੀਕ ਹੈ, ਠੀਕ ਹੈ ਸਰ।
ਦੱਸ ਦਈਏ ਕਿ ਪੁਲਿਸ ਨੂੰ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਪਾਸੋਂ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, Hamdard TV।